ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉੱਧਰ ਕੇਰੀ ਜਾਂਦੇ ਆ ਕਣਕ 605 ਨਾਲ, ਇੱਧਰ ਹੈਪੀ ਸੀਡਰ ਨਾਲ ਲੱਗਿਆ ਰਹਿੰਦਾ। ਦੋ ਤਿੰਨ ਗੇੜੇ ਲਿਆਂਦੇ ਆ ਹਲੇ। ਇੱਧਰ ਵਾਹੀ ਆ ਪੈਲੀ, ਇੱਥੇ ਉਹੀ ਆ ਜਿੱਥੇ ਮਸ਼ੀਨ ਖੁੱਭੀ ਇੱਥੇ। ਇਹ ਕੇਰਾਂਗੇ ਚੈਨ ਸੁਪਰ ਸੀਡਰ ਨਾਲ ਹੀ। ਆਹ ਥੋੜ੍ਹੀ ਕੇਰੀ ਸੁਪਰ ਸੀਡਰ ਨਾਲ, ਬਾਕੀ ਅੱਗੇ ਵਾਹੀ, ਕਿਉਂਕਿ ਵੱਤਰ ਨਹੀਂ ਸੀਗਾ ਹੈਗਾ। ਫਿਰ ਪਹਿਲਾਂ ਵਾਹੀ ਜਿਹੜਾ ਵੱਤਰ ਬਣ ਜੇ। ਚੱਲੀ ਜਾਂਦਾ ਇੱਧਰ ਹੈਪੀ ਸੀਡਰ। ਇਹ ਘੱਟਾ ਬਹੁਤ ਉਡਾਉਂਦਾ, ਪਰ ਹੈਗਾ ਉਦਾਂ ਸਾਰਿਆਂ ਨੂੰ ਸਹੀ ਲੱਗਦਾ ਸੁਪਰ ਸੀਡਰ ਨਾਲੋਂ। ਇੱਧਰ ਕੇਰੀ ਜਾਂਦੇ ਆ ਕਣਕ। ਦੋਵੇਂ ਇਕੱਠੇ ਚਲਾਏ ਅੱਜ। ਅੱਜ ਵੱਢਣਾ ਸੀ ਝੋਨਾ ਜਿਹੜਾ ਥੋੜ੍ਹਾ ਜਿਹਾ ਰਹਿ ਗਿਆ, 2 ਕਿੱਲੇ, ਤੇ ਪਰ ਅੱਜ ਟਾਈਮ ਨਹੀਂ ਲੱਗਣਾ ਮੈਨੂੰ ਲੱਗਦਾ, ਬਾਕੀ ਵੱਢਾਂਗੇ ਕੱਲ੍ਹ। ਬਸ ਇਹੋ 2 ਕਿੱਲੇ ਰਹਿ ਗਏ, ਉਦਾਂ ਤੇ ਨਿਬੜਿਆ ਕੰਮ ਸਾਰਾ। ਲੈ ਆਂਦਾ ਤੇਲ ਹੋਰ, ਇੱਥੇ ਅੰਦਰ ਪਿਆ ਡਰਮ, ਖਤਮ ਹੋ ਗਿਆ, ਹੁਣ ਵਾਹਾਂਗੇ ਪੈਲੀ ਰਾਤ ਨੂੰ। ਇੱਧਰ ਚੱਲੇ ਆ ਪਿੰਡ ਨੂੰ। ਪਾਉਂਦਾ ਆ ਟਰੈਕਟਰਾਂ 'ਚ ਤੇਲ ਹੁਣ। ਤੇ ਸਾਡਾ ਨੀਲੂ ਵੀਰਾ ਵੀ ਆਇਆ ਅੱਜ, ਨੀਲੂ ਨਰਵੈਲ ਸਿੰਘ ਆ, ਕਾਲਾ ਡੌਨ ਆ, ਮਸ਼ੀਨ ਵਾਲਾ ਫੋਰਮੈਨ ਆ ਗਿਆ ਫਿਰ। ਇੱਧਰ ਮੂੰਹ ਕਰ। ਇਹਨੂੰ ਕਾਲਜ ਦਾ ਭੁੱਸ ਪਿਆ, ਇਹ ਨਹੀਂ ਆਉਂਦਾ ਹੁਣ। ਹਲੇ ਝੋਨਾ ਰਹਿੰਦਾ ਵੱਢਣ ਵਾਲਾ ਵੀਰ। ਉਹਦੀ ਕਰਤੀ ਫੁੱਲ ਵੀਰ ਟੈਂਕੀ?
265 ਦੀ ਫੁੱਲ।
इसकी भी फुल है टंकी, ये देखो। ਓਏ, ਬੜਾ ਚੱਲ ਗਿਆ ਏ ਓਏ, 676 ਘੰਟੇ ਚੱਲ ਗਿਆ ਈ। ਲੈ ਬਈ ਮਿੱਤਰਾ, ਲੈ ਬਈ ਮਿੱਤਰਾ, ਤੇਲ ਪਾਈ ਜਾਂਦੇ, ਮਾਮਾ ਉਛਲ ਨਾ ਜਾਵੇ, ਸੁੱਚ ਲਾ ਲੈਣਾ।
ਕਿੰਨੇ ਕਿੰਨੇ ਪੌੜੀ? 12 ਪਾਈ ਆ।
इसमें क्या है ट्राले में? डीजल है? ਡੀਜ਼ਲ ਵੀ ਹੈ ਤੇ ਬੀ ਵੀ ਹੈ।
ਉਹ ਕੰਜਰ ਦੇ ਲੱਗ ਗਿਆ।
ਹਾਂਜੀ, ਤੇ ਵਾਹੀ ਜਾਂਦੇ ਆਪਾਂ ਪੈਲੀ। 605 ਜੋੜਿਆ ਤੇ ਮਗਰ ਹੁੰਦੇ ਆ ਦੋਵਾਂ ਪਿੱਛੇ ਦੱਬੀਆਂ। ਫਿਰ 265 ਪਿੱਛੇ ਪਾਇਆ ਵਾ ਸੁਹਾਗਾ। ਲੱਗੇ ਆ 7 ਕੁ ਵਜੇ ਦੇ ਬਾਹਰ, 7-8 ਵਜੇ ਦੇ। ਅਬੋਹਰ ਨੂੰ ਮੁੜ ਪਏ ਹੁਣ, ਜਿੰਨੀ ਕੁ ਆਪਾਂ ਵਾਹੁਣੀ ਵਾੜ ਪਾ ਤੀ ਤੇ ਦੋਹਰ ਨੂੰ ਆਪਾਂ ਪਾਇਆ ਫੁੱਲ। ਟਾਈਮ ਹੋ ਗਿਆ ਹੋਣਾ ਵਾ 12 ਕੁ ਵੱਜ ਗਏ ਸ਼ਾਇਦ। ਉਹ ਜੋੜੇ ਆਪਾਂ 655 ਤੇ 605। ਇੱਕ ਪਿੱਛੇ 18 ਦਾ ਸੈੱਟ ਆ ਤਵੀਆਂ ਦਾ, ਇੱਕ ਪਿੱਛੇ 20 ਦਾ। 655 ਪਿੱਛੇ 20 ਤਵੀਆਂ ਵਾ ਤੇ 605 ਪਿੱਛੇ 18। ਇਹ 265 ਪਿੱਛੇ ਪਾਇਆ ਆਪਾਂ ਸੁਹਾਗਾ। ਦੂਜੇ ਹਾਈ 'ਚ ਚੱਲੀ ਜਾਂਦਾ। ਪਿੱਛੇ ਆਉਂਦਾ 655। ਬਾਕੀ ਆਵਾਜ਼ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਟਰੈਕਟਰ ਚੋਂ ਕਿੰਨਾ ਕੁ ਲੋਡ ਪੈਂਦਾ, ਕਿੰਨਾ ਕੁ ਨਹੀਂ। ਟੈਂਕੀਆਂ ਹੋ ਗਈਆਂ ਖਤਮ ਦੋਵਾਂ ਦੀਆਂ। ਪਾਉਂਦੇ ਆ ਫੇਰ ਤੇਲ। ਟੈਂਕੀਆਂ ਕਰਤੀਆਂ ਖਤਮ ਦੋਵਾਂ ਨੇ। ਪੈਲੀ ਵਾਹਵਾ ਵਗ ਗਈ ਆ ਹਲੇ, ਪਰ ਰਹਿੰਦੀ ਆ ਵਗਣ ਵਾਲੀ। ਹੁਣ ਫੇਰ ਪਾਉਂਦੇ ਆ ਤੇਲ। ਰਾਤ ਰਾਤ ਜੀ ਦੋ ਟੈਂਕੀਆਂ ਖਾ ਚੱਲੇ ਆ। ਹਨਾ ਜਸ਼ਨ?
ਹਾਂਜੀ।
ਕਿੰਨੀਆਂ ਟੈਂਕੀਆਂ ਖਵਾਤੀਆਂ? ਇਹ ਦੂਜੀ ਆ ਨਾ?
ਕਿੱਦਾਂ?
ਦੂਜੀ ਟੈਂਕੀ ਪੈਣ ਲੱਗੀ ਨਾ ਹੁਣ?
ਦੂਜੀ ਆ।
ਦੂਜੀ ਟੈਂਕੀ ਪੈਣ ਲੱਗੀ ਆ। ਇੱਧਰ ਰੱਖੋ, ਸੂਈਆਂ ਕਿੱਥੇ ਆ ਗਈਆਂ? ਲਾਲ ਤੇ ਆ ਸੂਈ। ਫੁੱਲ ਭਰੀ ਸੀ ਟੈਂਕੀ ਉਹਦੀ ਵੀ ਤੇ ਇਹਦੀ ਵੀ। ਦੋਵਾਂ ਨੇ ਇਕੱਠੀਆਂ ਹੀ ਖਤਮ ਕੀਤੀਆਂ। ਆਹ ਮੋਟਰ ਦਾ ਬਹੁਤ ਨਜ਼ਾਰਾ ਇਹਦਾ। ਇਹਦੇ ਨਾਲ ਪਾ ਲਈਦਾ ਤੇਲ ਮਿੰਟੋ ਮਿੰਟ। ਤੇ ਇੰਨੀਆਂ ਕੁ ਆਪਾਂ ਤਵੀਆਂ ਖੋਲ੍ਹੀਆਂ। ਪਹਿਲਾਂ ਇਹਦੀ ਇੱਕ ਕਿੱਲੀ ਜ਼ਿਆਦਾ ਸੀ, ਹੁਣ ਘਟਾਈ ਦੋਹਰ ਨੂੰ। ਹੁਣ ਪਾਉਂਦੇ ਆ ਤੇਲ। ਭਰ ਕੇ ਟੈਂਕੀਆਂ ਜੋੜੇ ਦੋਵੇਂ ਤੇ ਹਲੇ 1 ਨਹੀਂ ਵੱਜਾ, 12:30 ਹੋਏ ਆ ਤੇ ਟੈਂਕੀਆਂ ਕਰਤੀਆਂ ਖਾਲੀ ਦੋਵਾਂ ਨੇ। ਹੁਣ ਫੇਰ ਭਰਨ ਡਏ ਆ। ਹਲੇ ਪੈਲੀ ਰਹਿੰਦੀ ਆ ਵਗਣ ਵਾਲੀ। ਕੀ ਵਿਚਾਰ ਕੰਮ ਤੁਹਾਡੇ? ਕਿੱਧਰ ਗਈਆਂ ਟੈਂਕੀਆਂ?
ਕੰਮ ਹੀ ਬਹੁਤ ਕਰਦੇ ਆ।
ਹੁਣ ਭਰਨ ਡਏ ਆ ਫੇਰ ਟੈਂਕੀ। ਇਹਦਾ ਇੱਕ ਤੇ ਮੋਟਰ ਦਾ ਬੜਾ ਨਜ਼ਾਰਾ ਨਾ, ਮਿੰਟ ਤੇ ਟੈਂਕੀ।
ਆ ਵੀਰ ਆਂਦਾ ਟਰੈਕਟਰ ਉਹ ਦਬਦਾ ਵੀ ਆ ਤੇ ਤੁਰਦਾ ਵੀ ਜ਼ਿਆਦਾ।
ਆ ਸਾਡਾ ਮਸ਼ੀਨ ਵਾਲਾ ਫੋਰਮੈਨ ਆਂਦਾ ਉਹ ਟਰੈਕਟਰ ਦਬਦਾ ਵਾ ਤੇ ਤੁਰਦਾ ਇਹਦੇ ਨਾਲੋਂ ਜ਼ਿਆਦਾ, ਪਰ ਦਬਦਾ ਵੀ ਆ ਤੇ ਤੁਰਦਾ ਵੀ ਇਹ ਤੋਂ ਜ਼ਿਆਦਾ ਵਾ। ਚੱਕਰ ਕੀ ਜਸ਼ਨ ਹੈ ਕਿ ਚੱਕਰ ਦਾ ਨਹੀਂ ਪਤਾ ਲੱਗਦਾ ਹੋਣਾ ਕੋ।
ਤੁਰਦਾ ਵੀ ਜ਼ਿਆਦਾ ਵਾ ਤੇ ਦਬਦਾ ਵੀ ਆ।
ਤੀਜੇ ਗੇਅਰ 'ਚ ਦੱਬਦਾ ਵਾ ਤੇ ਦੂਜੇ 'ਚ ਤੁਰਿਆ ਜਾਂਦਾ।
ਤੀਜੇ ਚ ਕੌਣ ਪਾਉਂਦਾ?
ਇਹ ਮੁੰਡਾ ਕਹਿੰਦਾ ਤੀਜੇ ਹੀ ਦਬਦਾ ਵਾ। ਹੁਣ ਤੁਸੀਂ ਦੱਸੋ, ਤੀਜਾ ਹੀ ਗੇਅਰ ਵਾਹੁਣ ਵਾਲਾ ਵਾ।
ਮਰਮਾ ਕੀ ਕਰਨ ਡਿਆ?
ਨਹੀਂ ਜਾਣਾ ਪਾਣੀ ਨਹੀਂ ਹੈਗਾ।
ਕਰ ਦੋਗੇ ਖਾਲੀ ਦਿਨ ਚੜ੍ਹਦੇ ਨੂੰ ਫੇਰ?
ਇਹ ਸੋਨਾ ਵੱਧ ਆਉਂਦਾ।
ਕਰ ਦੋਗੇ ਦਿਨ ਚੜ੍ਹਦੇ ਨੂੰ ਫੇਰ ਖਾਲੀ?
ਲੇਟ ਹੋਈ ਜਾਂਦਾ।
ਹੋ ਹੀ ਜਾਣੀਆਂ ਮੇਰੇ ਹਿਸਾਬ ਨਾਲ, ਜਿੱਦਾਂ ਤੁਸੀਂ ਲੱਗੇ ਵੀਰ।
ਗੁੱਟ ਤੇ ਹੀ ਹੱਥ ਰੱਖ। ਇਸ ਤਰ੍ਹਾਂ ਕਰੀਏ ਬੰਦ।
ਇੱਕ ਦੀ ਟੈਂਕੀ ਗਈ ਆ ਭਰ, ਹੁਣ ਭਰਦੇ 655 ਦੀ। ਜਸ਼ਨ, ਹੁਣ ਕਿਹੜੇ ਤੇ
ਹੋਈ ਪਾਣੀ ਕੋ ਵਾਧੂ ਵੇਖ ਲਈਏ।
ਵਾਧੂ ਆ।
ਭਰ ਲਾ ਯਾਰ, ਕੰਡੋ ਕੰਡੀ ਕਰ ਲਾ ਆਪੇ।
ਪਾ ਦੇ।
ਜਸ਼ਨ, ਹੁਣ ਕਿਹੜਾ ਚਲਾਉਣਾ ਤੂੰ? ਕਿਹੜਾ ਟਰੈਕਟਰ ਚਲਾਉਣਾ?
ਹੁਣ ਬਸ ਕਰ, ਬਸ ਕਰ।
605। ਮੁੰਡਾ ਕਹਿੰਦਾ 605 ਚਲਾਉਣਾ ਹੁਣ। 655 ਸਹੀ ਹੋ ਮਾਮਾ, ਉਹਦੀ ਆਵਾਜ਼ ਨਹੀਂ ਹੈਗੀ।
ਉਹਨੂੰ ਕਰੀਏ 655 ਵੀਰ। ਫੜ ਇਹਨੂੰ ਫੜ।
ਚਲੋ ਖੜਾ ਨਾਲ ਹੀ ਉਧਰ ਲੱਗ ਪਿਆ ਤੇਲ ਪੈਣ ਹੁਣ 655 'ਚ। ਜਾ ਬਾਈ, ਇਹ ਤੇਲ ਲੀਕਦਾ ਇੱਥੋਂ। ਹੋ ਗਈ ਆ ਟੈਂਕੀ ਫੁੱਲ 655 ਦੀ। ਚਲੋ ਬੌਸ, ਕਰ ਦੋ ਨਾਲ ਹੀ ਟੈਂਕੀ।
ਥੋੜਾ ਜਿਹਾ ਪੈਂਦਾ, ਪਾ ਦਈਏ।
ਉਹ ਰਹਿਣ ਦੇ ਯਾਰ, ਵਾਧੂ ਡੁੱਲੂਗਾ।
ਉਹ ਵਾਧੂ ਆ, ਜ਼ਰੂਰੀ ਡੋਲਣਾ, ਤਾਈਓ ਤੇ ਮੋਟਰ ਲਾਈ ਮਾਮਾ।
ਲੈ ਫੜ ਬੋਲਟਾ।
ਉਹ ਤਾਰਾਂ ਲਾ ਦੀ, ਨਾਲ ਹੀ ਨਾ ਲੈ ਜੀ ਭਰਾਵਾ। ਉਹ 265 ਤੇ ਮਾਮਾ ਦਾ ਡਾਟ ਪਵਾਈ ਜਾਂਦਾ ਉਹਦੇ 'ਚ।
ਦੋ ਸੈੱਲ ਘੱਟ ਹੀ।
ਲੈ ਵੀ ਮਿੱਤਰ, ਇਹ ਚੁੱਕਦੇ ਨੇ ਸੈਲੇ ਨੇ ਆਪੇ। ਇਹ ਠੰਡੀ ਬੜੀ ਹੋ ਗਈ ਓਏ।
ਗਰਮੀ ਲੱਗਣ ਦੀ ਮੈਨੂੰ।
ਬਿਸਤਰੇ ਬੁਸਤਰੇ ਵੀ ਕੰਬਲ ਕੁੰਬਲ ਜਾ ਕੇ ਸੌਂ ਜਾ।
ਫੇਰ ਕਾਲੇ ਨੂੰ ਨਾ ਘਲਾਈਏ ਇੱਥੇ। ਨਿੱਕੂ ਕਿੱਥੇ ਆ?
ਉਹ ਤਾਰ ਕੱਢ ਉਧਰੋਂ।
ਸੁੱਤਾ ਵਾ ਹੈਂ? ਠੀਕ ਹੈ।
ਚਲਾ ਤਾ ਕੰਮ ਆਪਾਂ ਫੇਰ ਤਵੀਆਂ ਦਾ, ਆ ਗਏ ਤੇਲ ਟਰੈਕਟਰਾਂ 'ਚ। ਚੱਲੀ ਜਾਂਦੇ ਇੱਧਰ ਤਵੀਆਂ ਵਾਲੇ, ਉੱਧਰ ਚੱਲਣ ਡਿਆ ਸੁਹਾਗੇ ਵਾਲਾ 265। ਟਾਈਮ ਹੋ ਗਿਆ 1:30 ਵੱਜ ਗਿਆ, 1:30। ਦੂਜੇ ਦੂਜੇ ਆਈ ਜਦੋਂ।